ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਗੁਰੂ ਘਰ ਦਿਖਾਉਣ ਜਾ ਰਹੇ ਹਾਂ ਜਿੱਥੇ ਜਾ ਕੇ ਤੁਹਾਨੂੰ ਔਲਾਦ ਦੀ ਪ੍ਰਾਪਤੀ ਹੋਵੇਗੀ। ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਨ੍ਹਾਂ ਦੇ ਘਰ ਬੱਚਾ ਨਹੀਂ ਆ, ਪਰ ਕਹਿੰਦੇ ਨੇ ਇੱਥੇ ਆਣ ਕੇ ਬੱਚੇ ਦਾ ਸੁੱਖ ਪ੍ਰਾਪਤ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕਿੰਨੀਆਂ ਸੰਗਤਾਂ ਆਈਆਂ ਹੋਈਆਂ ਨੇ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ ਜਾਂ ਕੋਈ ਆਪਣੀ ਮਨੋਕਾਮਨਾ ਲੈ ਕੇ ਇੱਥੇ ਆਇਆ ਹੈ। ਸਾਹਮਣੇ ਬਾਬਾ ਜੀ ਬੈਠੇ ਹੋਏ ਨੇ ਜਿਨ੍ਹਾਂ ਨੂੰ ਬਾਬਾ ਅਵਤਾਰ ਸਿੰਘ ਬੇਦੀ ਜੀ ਕਹਿੰਦੇ ਨੇ, ਸ੍ਰੀ ਚੋਲਾ ਸਾਹਿਬ ਵਾਲੇ। ਇੱਥੇ ਲੋਕ ਇੱਕ ਇੱਕ ਕਰਕੇ ਬਾਬਾ ਜੀ ਹੁਣਾਂ ਕੋਲੋਂ ਜਾਂਦੇ ਆ, ਬੇਨਤੀਆਂ ਕਰਦੇ ਆ ਤੇ ਫਿਰ ਬਾਬਾ ਜੀ ਹੁਣੀ ਉਹਨਾਂ ਦੀ ਅਰਦਾਸ ਕਰਦੇ ਆ। ਤੇ ਜੋ ਬੱਚੇ ਦੀ ਪ੍ਰਾਪਤੀ ਲਈ ਇੱਥੇ ਆਉਂਦੇ ਆ, ਉਹਨਾਂ ਨੂੰ ਇੱਥੇ ਲੌਂਗ ਦਿੱਤੇ ਜਾਂਦੇ ਆ ਤੇ ਇੱਕ ਸ਼ਬਦ ਦਿੱਤਾ ਜਾਂਦਾ ਹੈ ਤੇ ਨਾਲ ਹੀ ਵਿਧੀ ਦੱਸੀ ਜਾਂਦੀ ਹੈ ਕਿ ਤੁਸੀਂ ਕਿਵੇਂ ਸ਼ਬਦ ਨੂੰ ਪੜ੍ਹਨਾ, ਕਿਵੇਂ ਲੌਂਗ ਖਾਣਾ ਤੇ ਹੋਰ ਕੀ ਕੀ ਕਰਨਾ, ਸਾਰਾ ਕੁਝ ਦੱਸਿਆ ਜਾਂਦਾ ਹੈ।
ਹਾਂ।
ਜਦੋਂ ਤੁਸੀਂ ਇੱਥੇ ਬਾਬਾ ਜੀ ਦੇ ਆਉਣਾ ਹੈ ਨਾ, ਤਾਂ ਤੁਹਾਨੂੰ ਇੱਥੇ ਫਲ ਵੀ ਲੈ ਕੇ ਆਉਣੇ ਪੈਣਗੇ। ਫਿਰ ਤੁਹਾਨੂੰ ਉਹੀ ਫਲ ਬਾਬਾ ਜੀ ਖਾਣ ਨੂੰ ਵੀ ਦਿੰਦੇ ਆ। ਇਸ ਤੋਂ ਬਾਅਦ ਤੁਹਾਨੂੰ ਦੂਸਰੇ ਦਰਬਾਰ ਚੋਂ, ਜੀ ਹਾਂ, ਦੂਸਰੇ ਗੁਰੂ ਘਰ ਚੋਂ ਜਲ ਲਿਆਉਣਾ ਪਵੇਗਾ। ਜੋ ਬਾਬਾ ਜੀ ਤੁਹਾਨੂੰ ਵਿਧੀ 'ਚ ਜਲ ਦੱਸਦੇ ਆ ਨਾ, ਉਹ ਦੂਸਰੇ ਗੁਰੂ ਘਰ ਚੋਂ ਹੀ ਤੁਹਾਨੂੰ ਜਾ ਕੇ ਲਿਆਉਣਾ ਪਵੇਗਾ। ਆਹ ਗੁਰੂ ਘਰ 'ਚ ਤੁਸੀਂ ਦੇਖ ਸਕਦੇ ਹੋ ਵੀ ਖੂਹ ਬਣਿਆ ਹੋਇਆ ਹੈ ਤੇ ਜਿਵੇਂ ਪਹਿਲਾਂ ਖੂਹਾਂ 'ਚੋਂ ਪਾਣੀ ਕੱਢਿਆ ਜਾਂਦਾ ਸੀ, ਉਵੇਂ ਹੀ ਇਸ ਖੂਹ 'ਚੋਂ ਜਲ ਕੱਢਿਆ ਜਾਂਦਾ ਹੈ ਤੇ ਇਹੀ ਆ ਉਹ ਜਲ ਜੋ ਤੁਸੀਂ ਲੈ ਕੇ ਜਾਣਾ ਹੈ। ਆ ਤੁਸੀਂ ਦੇਖ ਸਕਦੇ ਹੋ ਵੀ ਲੋਕ ਸਾਈਡ ਤੇ ਜਲ ਨੂੰ ਭਰਦੇ ਪਏ ਆ। ਸੋ ਜੇ ਤੁਸੀਂ ਵੀ ਔਲਾਦ ਦੀ ਪ੍ਰਾਪਤੀ ਚਾਹੁੰਦੇ ਹੋ, ਤੁਹਾਡੇ ਘਰੇ ਬੱਚਾ ਨਹੀਂ ਹੈ, ਤਾਂ ਤੁਸੀਂ ਇਸ ਬਾਬਾ ਜੀ ਹੁਣਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਡੇਰਾ ਬਾਬਾ ਨਾਨਕ ਵਿਖੇ ਆਉਣਾ ਪਵੇਗਾ। ਜੀ ਹਾਂ, ਇੱਥੇ ਗੁਰੂ ਘਰ ਹੈ ਸ੍ਰੀ ਚੋਲਾ ਸਾਹਿਬ ਜੀ, ਜਿੱਥੇ ਬਾਬਾ ਅਵਤਾਰ ਸਿੰਘ ਬੇਦੀ ਜੀ ਬਹਿੰਦੇ ਨੇ। ਸੋ ਸੰਗਤੋ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਲੋਕ ਜੋ ਔਲਾਦ ਤੋਂ ਵਾਂਝੇ ਨੇ, ਉਹਨਾਂ ਦੇ ਘਰ ਵੀ ਬੱਚੇ ਦੀ ਖੁਸ਼ੀ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।